ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਵੀਡੀਓ ਵਿੱਚ ਤੁਸੀਂ ਜਿਸ ਅਸਥਾਨ ਦੇ ਦਰਸ਼ਨ ਕਰ ਰਹੇ ਹੋ, ਇਹ ਅਸਥਾਨ ਪਿੰਡ ਕੋਟ ਲੱਲੂ, ਲੱਲੂਆਣਾ, ਜ਼ਿਲ੍ਹਾ ਮਾਨਸਾ ਵਿਖੇ ਸਥਿਤ ਹੈ। ਇਹ ਅਸਥਾਨ ਧਾਲੀਵਾਲ ਪਰਿਵਾਰਾਂ ਨਾਲ ਸੰਬੰਧਿਤ ਮਹਾਨ ਸ਼ਹੀਦ ਬਾਬਾ ਸਿੱਧ ਭੋਈ ਜੀ ਦੀ ਯਾਦ ਵਿੱਚ ਬਣਾਇਆ ਗਿਆ ਹੈ। ਇਸ ਅਸਥਾਨ ਤੇ ਬਾਬਾ ਜੀ ਪਿੰਡ ਭੰਮੇ ਖੁਰਦ ਤੋਂ ਬਿਨਾਂ ਸੀਸ ਤੋਂ ਧੜ ਦੇ ਨਾਲ ਹੀ ਲੜਦੇ ਲੜਦੇ ਆ ਰਹੇ ਸਨ। ਇਸ ਅਸਥਾਨ ਤੇ ਆ ਕੇ ਬਾਬਾ ਜੀ ਨੇ ਸ਼ਹਾਦਤ ਦਾ ਜਾਮ ਪੀਤਾ। ਝਿੜੀ ਦੇ ਵਿਚਾਲੇ ਬਣੇ ਹੋਏ ਟੋਭੇ ਉੱਤੇ ਆਪਣਾ ਪ੍ਰਾਣ ਤਿਆਗੇ ਅਤੇ ਇਸੇ ਅਸਥਾਨ ਤੇ ਸੰਗਤ ਨੇ ਬਾਬਾ ਜੀ ਦਾ ਸੰਸਕਾਰ ਕੀਤਾ।
ਮੇਰਾ ਰੱਖ ਲਈ ਮਾਣ ਨਿਮਾਣੇ ਦਾ, ਮੈਂ ਤੇਰੇ ਦਰ ਆਇਆ, ਮੈਂ ਤੇਰੇ ਦਰ ਆਇਆ, ਮੇਰਾ ਰੱਖ ਲਈ ਮਾਣ ਨਿਮਾਣੇ ਦਾ, ਰੱਖ ਲਈ ਮਾਣ ਨਿਮਾਣੇ ਦਾ।
ਮੈਂ ਤੇਰੇ ਦਰ ਆਇਆ, ਮੇਰਾ ਰੱਖ ਲਈ ਮਾਣ ਨਿਮਾਣੇ ਦਾ, ਰੱਖ ਲਈ ਮਾਣ ਨਿਮਾਣੇ ਦਾ। ਮੈਂ ਤੇਰੇ ਦਰ ਆਇਆ, ਮੇਰਾ ਰੱਖ ਲਈ ਮਾਣ ਨਿਮਾਣੇ ਦਾ, ਰੱਖ ਲਈ ਮਾਣ ਨਿਮਾਣੇ ਦਾ।
ਮੈਂ ਤੇਰੇ ਮੇਰਾ ਰੱਖ ਲਈ ਮਾਣ ਨਿਮਾਣੇ ਦਾ।
ਤੇਰਾ ਰੱਖ ਲਈ ਮਾਣ ਨਿਮਾਣੇ ਦਾ। ਮੈਂ ਤੇਰੇ ਦਰ ਆਇਆ, ਮੈਂ ਤੇਰੇ ਦਰ ਆਇਆ, ਮੇਰਾ ਰੱਖ ਲਈ ਮਾਣ ਨਿਮਾਣੇ ਦਾ, ਰੱਖ ਲਈ ਮਾਣ ਨਿਮਾਣੇ ਦਾ।
ਮੈਂ ਤੇਰੇ ਦਰ ਆਇਆ, ਮੇਰਾ ਰੱਖ ਲਈ ਮਾਣ ਨਿਮਾਣੇ ਦਾ, ਰੱਖ ਲਈ ਮਾਣ ਨਿਮਾਣੇ ਦਾ। ਮੈਂ ਤੇਰੇ ਦਰ ਆਇਆ, ਮੇਰਾ ਰੱਖ ਲਈ ਮਾਣ ਨਿਮਾਣੇ ਦਾ।